ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਮਿੱਤਰਾਂ ਦੇ?
ਉਹ ਯਾਰ ਬੱਲਾ ਖਾਣ
ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Abhi Bhangu ਤੇ।
ਉਹ ਯਾਰ ਖਾਣ ਖੂਣ ਨੂੰ ਲੱਭ ਲੋ, ਖੁੱਡਾ ਰੜਿਆ ਪਿਆ।
ਅਸੀਂ ਹਾਂ ਬਾਈ, ਖਾਣ ਨੂੰ ਲੱਭਦੇ ਆ।
ਉਹ ਉਹਦੇ ਉਹ ਕੀ ਉਹ ਕਿ ਟਿਕਟ ਕਾਊਂਟਰ ਆ ਉਹਦਾ, ਪਰ ਕੋਈ ਕੰਟੀਨ ਲੱਭੋ ਯਾਰ।
ਖਾ ਭੁੱਖ ਲੱਗ ਗਈ, ਭੁੱਖ ਲੱਗ ਗਈ।
ਬਹੁਤ ਜ਼ਿਆਦਾ ਯਾਰ, ਪੁੱਛਣਾ ਦੇਖੀ ਮੂੰਹ ਦੇਖੀ ਕਿਵੇਂ ਹੋਇਆ ਪਿਆ ਹੈਗਾ।
ਬਾਲ ਬੂਲ
ਭੈਂ ਦੀ ਮਰਾ ਗਿਆ, ਤੜਕੇ ਪਾਠੀ ਉੱਠਣ ਵੇਲੇ ਦਾ ਤੁਰੇ ਹੋਏ ਆਂਗੇ।
ਮੂੰਹ ਇਹ ਤਾਂ ਫਿਲਟਰ ਫੁਲਟਰ ਚ ਬਣਦਾ, ਫੇਰ ਮਾੜਾ ਜਿਹਾ ਸੈੱਟ ਆਉਂਦਾ।
ਐਂ ਤਾਂ ਹਜੇ ਬਣੇ ਵੀ ਨਹੀਂ ਹੈਗੇ। ਐਂ ਤਾਂ ਤੂੰ ਮੇਰੀ ਤਾਂ ਸਾਰੀ ਲੁੱਕ ਦਿਖਾ ਮੇਰੀ ਤੂੰ।
ਲੈ ਥੋੜਾ ਲੱਗ ਰਿਹਾ। ਲੈ ਭੱਗੜੇ ਲੱਗ ਪਾਉਣ ਇਹ।
ਸ਼ੂਕਰ ਦੇ ਨੇ ਮੈਂ ਕਿਹਾ ਮੈਂ ਕੋਈ ਰੋਟੀ
ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਉਹਦਾ ਸੇਰਾ ਅਨਮੋਲ ਵਾਲਾ।
ਪੰਜਾਬੀਓ
ਹਾਂ, ਤੁਸੀਂ ਅੱਜ ਦੇਖ ਸਕਦੇ ਹੋ ਸਾਡੀ ਲੋਕੇਸ਼ਨ ਜਿੱਥੇ ਅਸੀਂ ਸ਼ੂਟ ਕਰਨਾ, ਜਿੱਥੇ ਅਸੀਂ ਸੈੱਟ ਲਾਉਣਾ।
ਪੰਜਾਬੀਓ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਮਿੱਤਰੋ, ਅਸੀਂ ਅੱਜ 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 ਦਾ ਸ਼ੂਟ
ਮਗਰ ਗਾਈਸ ਵੀਰੇ ਆ ਰਹੇ ਨੇ ਮਗਰ ਗੱਗੇ ਹੋਰੀ। ਗੱਗਾ ਗੱਗਾ ਬੋਕੀਆਂ ਤੇ ਬੋਕੀ ਚੱਲ ਰਹੀ ਹੈ ਗੱਗੇ ਦੀ।
ਅੱਜ ਦਾ ਮਿੱਤਰੋ ਸਾਡਾ ਸ਼ੂਟ ਹੈ ਮੋਰਨੀ, ਮੋਰਨੀ ਹਿਲਸ। ਦੇਖ ਸਕਦੇ ਹੋ ਪਿੱਛੇ ਵਿਊ, ਬੈਕ ਕੈਮਰੇ ਨਾਲ ਦਿਖਾਉਣਾ ਤੁਹਾਨੂੰ।
ਦੇਖ ਲਓ ਕਿਸੇ ਨੇ ਦੇਖਿਆ ਨਹੀਂ ਹੋਇਆ।
ਬਹੁਤ ਸੋਹਣਾ, ਬਹੁਤ ਸੋਹਣਾ।
ਦਿਖਾ ਦੇ ਦਿਖਾ ਦੇ, ਕਿਸੇ ਨੇ ਕੋਈ ਆਇਆ ਨਹੀਂ।
ਲਓ ਵੀ ਮਿੱਤਰੋ, ਆਪਾਂ ਚਲਾਤਾ ਸ਼ੂਟ, ਡਰੈਸ ਅਪ ਹੋ ਗਿਆ ਪੂਰਾ ਓਕੇ।
ਆ ਦੇਖ ਤੂੰ,
ਕਿਸ਼ਤੀਆਂ ਦੇ ਝੂਟੇ, ਬੈਲ ਵੀ ਤਿਆਰ ਹੈ। ਕਾਹਨੂੰ ਯਾਰ, ਬਲੌਗ ਚੱਲਦਾ, ਮੈਥੋਂ ਕੁਝ ਗਲਤ ਨਾ ਬੋਲਿਆ ਜਾਵੇ।
ਤੇਰੇ ਤਾਂ ਤੇਰੀ ਸੋਚ ਆ, ਮੈਂ ਤਾਂ ਤੈਨੂੰ ਕੁਛ ਕਿਹਾ ਨਹੀਂ।
ਖੜ ਜਾ, ਖੜ ਜਾ, ਫਿਰਦੇ ਨੇ ਜੋੜੇ। ਮਾਨ ਆਪਣਾ ਕੈਮਰਾਮੈਨ, ਜੈਸਮੀਨ ਸੈਂਡਲਸ।
ਇੱਕ ਹੋਰ ਵੀ ਆ ਇੱਥੇ, ਤੈਨੂੰ ਮੈਂ ਦੱਸਦਾ। ਇੱਕ ਬੋਰਡ ਜੇ ਤੇ ਜ਼ੂਮ ਕਰੀ, ਉਹ ਲੱਗਿਆ ਪਿਆ ਅੱਠ ਚਾਰ ਘੰਟਿਆਂ ਦਾ ਪੰਜਾਹ ਹਜ਼ਾਰ ਰੈਂਟ ਹੈ।
ਹੂੰ ਹੂੰ
ਐਵੇਂ ਨਹੀਂ ਵੀਡੀਓ ਬਣਦੀ।
ਖੜ ਜਾ ਬਾਈ, ਮੈਨੂੰ ਕਹਿ ਕੇ ਆਉਂਗਾ ਵੀ ਭਾਈ ਮੈਂ ਪੰਜਾਹ ਹਜ਼ਾਰ ਦੇਊਂਗਾ
ਕਿੱਥੇ?
ਇੱਥੇ, ਮਤਲਬ ਸ਼ੂਟ ਕਰਨ ਦਾ ਪੰਜਾਹ ਹਜ਼ਾਰ ਰੁਪਇਆ ਪਰ ਡੇ ਹੈ। ਹੂੰ ਜੇ ਕਿਸੇ ਨੇ ਸ਼ੂਟ ਕਰਨਾ
ਤੁਸੀਂ ਕੀ ਕਰਨ ਆਏ?
ਆਪਾਂ ਸ਼ੂਟ ਪੰਜਾਹ ਹਜ਼ਾਰ ਦਿੱਤਾ ਹੋਇਆ, ਲਾਹਾ ਲਵਾਂਗੇ ਮਿੱਤਰੋ ਪੂਰਾ। ਬਹੁਤ ਰੰਗਲ ਮੰਗਲ ਮਾਹੌਲ ਹੈ। ਆਪਾਂ ਹੋਰ ਵੀ ਤੁਹਾਨੂੰ ਚਾਰੇ ਪਾਸੇ ਫਿਰ ਕੇ ਦਿਖਾਵਾਂਗੇ ਮਿੱਤਰੋ।
ਉਸ ਤੋਂ ਬਾਅਦ ਉਦੋਂ ਐ ਬਣਾ ਕੇ ਪਾ ਲੈਣਾ ਦੀ ਬੈਠੇ ਦੀ ਕਾ ਬਾਂਝੀ ਦਿਖਾਈ ਹੋਈ ਆਹੀ ਸੀ, ਆ ਬੈਠਾ ਬਾਂਝੀ ਵਾਲਾ, ਮੈਂ ਕਹਿ ਦੂੰ ਆ ਬੈਠਾ ਬਾਂਝੀ।
ਮਿੱਤਰੋ ਹੰਬ ਗਏ, ਥੱਕ ਗਏ, ਹਾਰ ਗਏ। ਸਿਖਰ ਦੁਪਹਿਰਾ ਹੋ ਗਿਆ, ਰੋਟੀਆਂ ਦੀ ਭੁੱਖ ਲੱਗੀ ਪਈ ਐ ਕਿ ਨਹੀਂ ਗੱਗੇ?
ਹੂੰ, ਬਹੁਤ ਭੁੱਖ ਲੱਗੀ ਹੈ।
ਬਹੁਤ ਭੁੱਖ ਲੱਗੀ ਐ ਯਾਰ। ਹੁਣ ਮੁੰਡੇ ਥੰਬਨੇਲ ਕਰ ਰਹੇ ਨੇ।
ਮੈਂ ਖੋਲੀ ਬੈਠਾ।